ਹਾਂਜੀ ਮਿੱਤਰੋ, ਹੁਣ ਆਪਾਂ ਕੱਢ ਰਹੇ ਜੀ ਖੋਆ। ਹੁਣ ਆਪਣੇ ਉਸਤਾਦ ਜੀ ਆਪ ਮੂਹਰੇ ਹੋਏ ਨੇ ਖੋਆ ਕੱਢਣ ਲਈ। ਸਾਨੂੰ ਦੋਨਾਂ ਨੂੰ ਕਹਿੰਦੇ ਹੁਣ ਪਰੇ ਹੋ ਜਾਓ, ਮੈਂ ਮੂਹਰੇ ਹੁੰਨਾਗਾ ਤੇ ਗੋ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੁਹਾਡਾ ਇੱਕ ਪਿਆਰੇ ਬਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੇ ਜੀ ਧੁੱਪ ਆ ਰਹੀ ਹੈ, ਆਪਾਂ ਧੁੱਪੇ ਬੈਠੇ। ਇੱਧਰ ਆਪਣੀਆਂ ਮੱਝਾਂ ਬੈਠੀਆਂ ਨੇ ਤੇ ਇੱਕ ਖੜੀ ਹੈ, ਦੋ ਖੜੀਆਂ ਨੇ, ਇੱਕ ਬੈਠੀ ਹੈ ਜੀ। ਤੇ ਇੱਧਰ ਮੰਮੀ ਸਿਉ ਰਹੇ ਆ ਜੀ ਕੱਪੜੇ। ਤੇ ਅੱਜ ਮੰਮੀ ਨੂੰ ਵਧੀਆ ਕਰਮ ਚੰਗੇ ਸੀ, ਧੁੱਪ ਵੀ ਨਿਕਲ ਗਈ, ਨਾਲੇ ਵਧੀਆ ਮੰਮੀ ਅੱਜ ਕੰਮ ਕਰੀ ਜਾਂਦੇ। ਤੇ ਇੱਧਰ ਆਪਾਂ ਕਰੀ ਜਾਂਦੇ ਸੀ ਪੜ੍ਹਾਈ ਜੀ। ਤੇ ਵੱਜ ਗਏ ਨੇ ਤੇ ਹੁਣ ਮੈਂ ਸਬਜ਼ੀ ਚੀਰ ਰਿਹਾ ਗੋਭੀ। ਅੱਜ ਆਪਣੇ ਬਾਹਰ ਬਾੜੀ ਦੇ ਵਿੱਚ ਲੱਗੀ ਸੀ, ਆਪਾਂ ਫਸਟ ਵਾਰੀ ਬਣਾ ਰਹੇ ਹਾਂ ਗੋਭੀ, ਹਨਾ ਮੈਂ?
ਹੂੰ ਹਾਂ, ਉਹਦੇ ਤਾਂ ਆਪਾਂ ਬਾਬੇ ਤੋਂ ਲਿਆਂਦਾ ਸੀਗਾ ਫੁੱਲ ਨਾ।
ਤੇ ਜੀ ਬਾਅਦ ਚ ਆਪਾਂ ਕੱਢਾਂਗੇ। ਹਾਂ, ਤੇ ਜੀ ਅੱਜ ਆਪਾਂ ਕੱਢਾਂਗੇ ਖੋਆ ਤੇ ਤੁਹਾਨੂੰ ਵੀ ਨਾਲ ਨਾਲ ਦਿਖਾਵਾਂਗੇ। ਆਹ ਦੇਖੋ ਜੀ, ਤੇ ਬਾਕੀ ਸਾਰੇ ਆਣੇ ਨਾਲ ਨਾਲ ਜੁੜੇ ਰਹੋ ਜੀ ਤੇ ਐਵੇਂ ਐਡਵੈਂਚਰ ਕਰੀ ਜਾਵਾਂਗੇ।
ਜੈ।
ਤੇ ਇੱਧਰ ਆਪਾਂ ਹੁਣ ਸੰਨੀ ਪਾਵਾਂਗੇ ਜੀ। ਇੱਧਰ ਹਲੇ ਘੰਟਾ ਪਿਆ ਹਨਾ,
ਅੱਧੇ ਕੁ ਘੰਟੇ ਨੂੰ ਪਾਵਾਂਗੇ ਫਿਰ ਇਹ ਨਾ ਮਾੜਾ ਜਿਹਾ ਧੁੱਪ ਹੈਗੀ ਹੈ, ਲੱਗ ਜਾਂਦੇ ਆ ਨਾ, ਫਿਰ ਅੰਦਰ ਵਿੱਚ ਪਾ ਦਾਂਗੇ।
ਤੇ ਫਿਰ ਆਪਾਂ ਪਾਵਾਂਗੇ ਸੰਨੀ ਜੀ।
ਦੋ ਮਹੀਨੇ ਬਾਅਦ ਸੈਂਤ ਆਈ ਆਪਣੇ ਕੱਪੜਿਆਂ ਦੀ।
ਕੀ ਆਈ ਹੈ?
ਸੈਂਤ ਮਤਲਬ ਸੈਂਤ ਦੇਸੀ ਭਾਸ਼ਾ ਚ ਕਹਿ ਰਹੀ ਹਾਂ ਵੀ ਇਹਨਾਂ ਦਾ ਉਹ ਕਰਿਆ ਉਦਘਾਟਨ।
ਬਾਰੀ ਆਈ ਹੈ, ਬਾਰੀ ਬਾਰੀ ਆਈ ਹੈ।
ਉਹ ਕਹਿੰਦਾ ਕੀ ਆਈ ਹੈ ਸੈਂਤ ਦਾ ਮਤਲਬ ਦੇਸੀ ਭਾਸ਼ਾ ਚ ਬੋਲੀ ਹਾਂ ਮੈਂ।
ਠੀਕ ਆ।
ਵੀ ਇਹਨਾਂ ਦਾ ਹੁਣ ਮਸਾਂ ਟਾਈਮ ਲੱਗਿਆ ਆਪਾਂ ਨੂੰ। ਇਹ ਆਪਣੀ ਸਲਵਾਰ ਹੈ, ਕਮੀਜ਼ ਵੀ ਦਿਖਾਵਾਂਗੇ ਤੁਹਾਨੂੰ। ਮੋਟੇ ਸੂਟ ਸਿਆਲ ਲੰਘਣ ਵਾਲਾ ਹੈ, ਆਪਾਂ ਸਿਲਾਈ ਹੁਣ ਕਰ ਰਹੇ ਹਾਂ।
ਨਮੈਕਸ ਵੀ ਦੇਖੋ ਜੀ, ਅੱਧਾ ਨਾਲੀ ਦੇ ਵਿੱਚ ਪਿਆ, ਅੱਧਾ ਊਂ ਪਿਆਗਾ।
ਸੰਗਰਾਂਦ ਤੇ ਪਾ ਦਾਂਗੇ ਆਪਾਂ ਨਵਾਂ ਸੂਟ ਨਾ ਮੈਂ।
ਹਾਂ, ਤੇ ਹੁਣ ਆਪਾਂ ਚਾਰ ਕੁ ਵਜੇ ਕੱਢਾਂਗੇ ਆਪਾਂ ਖੋਆ ਜੀ। ਡੈਡੀ ਆਉਣ ਤੱਕ ਨਿਕਲ ਜੂਗਾ ਖੋਆ ਤੇ
ਨਹੀਂ, ਡੈਡੀ ਦਾ ਉਲਕ ਵਿੱਚ ਯੋਗਦਾਨ ਪਵਾਵਾਂਗੇ ਕੁੱਟ ਵਿੱਚ।
ਪਵਾਵਾਂਗੇ ਤਾਂ ਹੈਗੇ। ਇਸ ਤਰ੍ਹਾਂ ਹੁਣ ਮੰਮੀ ਪਾ ਰਹੀ ਹੈ ਸੰਨੀ। ਮੱਝਾਂ ਵੀ ਦੇਖ ਸਕਦੇ ਹੋ, ਇਹਨਾਂ ਨੂੰ ਐ ਹੁੰਦਾ ਛੇਤੀ ਛੇਤੀ ਸਾਨੂੰ ਸੰਨੀ ਤੇ ਖੜਾ ਲੈਣਾ ਹੁਣ ਤਾਂ ਨਾ ਮੈਂ।
ਹੈਂ?
ਚੱਕੋ ਦੇਖੋ, ਮੰਮੀ ਸੰਨੀ ਲਾ ਰਹੀ ਹੈ ਗਾਇਸ। ਮੈਂ ਮੈਨੂੰ ਕਹਿੰਦੀ ਸੰਨੀ ਲਾਲਾ ਵਿਹਲਾ ਬੈਠਾ, ਦੋ ਟੋਕਰੇ ਸਿੱਟ ਤੇ। ਬਾਅਦ ਚ ਕਹਿੰਦੀ ਮੈਂ ਨਹੀਂ ਪਾਉ ਪਾਉਣ ਦਿੰਦੀ ਤੇਰੀ ਸੰਨੀ, ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦੀ।
ਆਏ
ਮੈਂ ਮੰਮੀ ਨੂੰ ਆਖਿਆ, ਮੈਂ ਤੂੰ ਕੀ ਸੰਨੀ ਖਾਣੀ ਹੈ? ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦੀ ਖਾਣ ਚ। ਮੰਮੀ ਮਾੜੀ ਟੇਸਟ ਕਰਕੇ ਦੇਖਦੀ ਹੁੰਦੀ ਹੈ ਜੀ ਵੀ ਕਿਵੇਂ ਸੈੱਟ ਆ ਸਾਰਾ ਕੁਛ, ਫੇਰ ਮੱਝਾਂ ਨੂੰ ਪਾਉਂਦੀ ਹੈ।
ਆਏ ਕੋਈ ਨਹੀਂ ਗਿਆ ਮੈਂ।
ਜਿਵੇਂ ਆਪਾਂ ਨੂਨ ਮਿਰਚ ਨਹੀਂ ਚੈੱਕ ਕਰਦੇ ਹੁੰਦੇ, ਫੇਰ ਮੰਮੀ ਸੰਨੀ ਮੱਝਾਂ ਨੂੰ ਪਾਉਂਦੀ ਹੈ।
ਆਏ ਨਹੀਂ ਗਿਆ ਸੀ ਮੈਂ।
ਉੱਥੇ ਭਾਈ ਕਈ ਵਾਰੀ ਮੰਮੀ ਜੇ ਖਲ ਲੈਣ ਵਗ ਜੇ, ਉੱਥੇ ਮਾੜੀ ਖਲ ਵੀ ਚੈੱਕ ਕਰਦੀ ਹੈ ਵੀ ਬਾਹਲੀ ਨੂਨ ਕਰਾਰੀ ਤਾਂ ਨਹੀਂ ਮੱਝਾਂ ਨਾ ਖਾਣ।
ਮੈਨੂੰ ਵਧੀਆ ਨਹੀਂ ਲੱਗਦੀ, ਐ ਥੋੜੋ ਕਿਹਾ ਸੀ।
ਆਏ ਮੰਮੀ ਕਹਿੰਦੀ ਹੁਣ ਮੈਨੂੰ ਵਧੀਆ ਨਹੀਂ ਲੱਗਦੀ।
ਐਂ ਕਿਹਾ ਸੀਗਾ ਮਾਰ ਮਾਰ ਵੀ ਤੂੰ ਵੀ ਵਧੀਆ ਨਹੀਂ ਲਾਉਂਦਾ, ਮੈਂ ਫਿਰ ਲਾਉਂਗੀ।
ਅੱਛਾ, ਤੇ ਹੁਣ ਸਨੀ ਕੇ ਰਾਮੀ ਲਹਿਰਾ ਦਿੱਤੀ, ਦੇਖ ਸਕਦੇ ਜੀ। ਅੰਦਰ ਹੀ ਖੜਾ ਦੇਈ ਕਿ ਬਾਹਰ ਹੀ ਖੜਾਏਂਗੇ ਮੈਂ।
ਬਾਹਰ ਪਾਣੀ ਕੇ ਰਹਾ ਅੰਦਰ ਦੁਆਰੇ ਲਾ ਕੇ।
ਬਹੁਤ ਭੈੜੀ ਮੱਝ ਹੈ ਆਪਣੀ। ਜਦੋਂ ਆਈ ਆਈ ਸੀ ਤਾਂ ਬਹੁਤ ਡਰ ਲੱਗਦਾ ਸੀ, ਕਿਉਂਕਿ ਐ ਪੂਰੇ ਐਂ ਝੋਟੇ ਵਰਗੀ ਸੀ ਉਹ।
ਉਦੋਂ ਭੈੜੀ ਵੀ ਸੀ।
ਆਪਣੇ ਕੋਲੇ ਆ ਕੇ ਸੀਲ ਹੋ ਜਾਂਦੀ ਹਰੇਕ ਮੱਝ। ਉਹ ਤਾਂ ਐਡਾ ਕੱਦ ਸੀ ਇਹਦਾ ਹੀ, ਮੈਨੂੰ ਲੱਗਾ ਕੱਦ ਤਾਂ ਮਤਲਬ ਕਿ ਉਦੋਂ ਰਾਜੀ ਵੱਧ ਸੀ ਨਾ, ਕੱਦ ਵੀ ਵੱਡਾ ਲੱਗਦਾ ਸੀ ਇਹਦਾ। ਹੁਣ ਤਾਂ ਲਿੱਸੀ ਜਿਹੀ ਹੋ ਜਾਂਦੀ ਹਰੇਕ ਪਸ਼ੂ ਆਪਣੇ ਘਰੇ ਆ ਕੇ, ਹੈਨਾ?
ਪਤਾ ਨਹੀਂ ਭਰਾਵਾ।
ਕਿਆ ਚੱਕਰ ਮੈਂ, ਹੈ ਨਾ?
ਫੀਡ ਵੀ ਪਾ ਕੇ ਲਿਆਉਣੀ ਸੱਚੀ ਦੀ ਆ।
ਹਾਂ,
ਉਹ ਕੱਟੀ ਦੀ ਫੀਡ ਬਾਲਟੀ ਚ ਪਈ ਹੈ, ਥੋੜੀ ਜਿਹੀ ਹੈਗੀ, ਮੈਂ ਪਾ ਕੇ ਲਿਆ ਨਿੱਕੀ ਦੀ ਤਾਂ।
ਕਿੱਥੋਂ
ਆ ਬਾਲਟੀ ਨਹੀਂ ਪਈ ਜਿਹੜੀ ਉੱਤੇ?
ਬਾਲਟੀ ਲਿਆਵਾਂ ਸਾਰੀ ਜਾ ਕੇ?
ਨਾ ਨਾ, ਬਾਲਟੀ ਚੁੱਕ ਲੈ। ਹਾਂ, ਪੱਟੀ ਨੂੰ ਉਹ ਕਰ।
ਚੰਨ ਦਵੋ ਵਧਾਈਆਂ ਜੀ, ਮਾਂ ਗੁਜਰ ਕੌਰ ਘਰ ਚੰਦ ਚੜਿਆ। ਆ ਆਪਣੀ ਗੋਭੀ ਹੈ ਜੀ, ਬਾਹਰੋਂ ਤੋੜ ਕੇ ਲੈ ਕੇ ਆਈ ਸੀ ਮੰਮੀ। ਜਿਹੜਾ ਹੁਣੇ ਫੁੱਲ ਤੋੜਿਆ ਤੂੰ ਹੈ, ਇਹਦੀ ਥਾਂ ਤੇ ਹੋਰ ਵੀ ਗੋਭੀ ਲੱਗ ਜੂਗੀ ਕਿ ਬਸ ਇੱਕ ਇੱਕ ਫੁੱਲ ਹੀ ਲੱਗ?
ਨਾ, ਸਾਰਾ ਇੱਕ ਫੁੱਲ ਹੀ ਲੱਗਦਾ ਹੁੰਦਾ।
ਅੱਛਾ, ਉਹ ਪੱਟ ਤੇ ਫਿਰ ਉਹ ਆ ਲੈ, ਆ ਸੀ ਸੀ ਆਪਣੀ ਕਟੀ।
ਇਹ ਨਿੱਕੀ ਕੱਟੀ ਦੇ ਉਹ ਤਾਂ।
ਆ ਲੈ, ਚਲੋ
ਲੈ, ਨਿੱਕੀ ਨੂੰ ਪਾ ਦੇ। ਬਾਲਟੀ ਥੋੜੀ ਥੋੜੀ ਕਰਕੇ ਪਾਉਣੀ ਪੈਂਦੀ, ਬਾਹਲਾ ਨਹੀਂ।
ਕੰਧ ਤੇ ਨਾ ਵਾ।
ਇਹ ਫੀਡ ਲੈ ਕੇ ਪਾ ਦੇ। ਪੜ ਲਾ ਹੁਣ, ਗੇਮ ਖੇਡਣ ਲੱਗ ਗਿਆ ਤੂੰ ਸਾਰਾ ਚੌਲ ਦੱਸਾਂ ਤੇ ਗੇਮ ਖੇਡੀ ਜਾ ਕਰ। ਉਹ ਤਾਂ ਪਾਠ ਦਾ ਜਿਹੜਾ ਕਰਾ, ਮੈਨੂੰ ਤਾਂ ਗੇਮ ਹੀ ਨਾ ਖੇਡੀ ਜਾਂਦਾ। ਇਹ ਪਾਠ ਕਰ ਲਾ।
ਮੰਮੀ ਨੂੰ ਲੱਗ ਰਿਹਾ ਜੀ ਮੈਂ ਗੇਮ ਖੇਡ ਰਿਹਾ, ਪਰ ਬਣਾਈ ਮੈਂ ਵੀਡੀਓ ਯਾਰ ਨਾ, ਉਹ ਵੀ ਗਾਲਾਂ ਦੇਈ ਜਾਂਦੀ ਮੈਨੂੰ। ਇਹਦਾ ਅੱਖਾਂ ਵੀ ਚੱਕੀ ਜਾਂਦੀ
ਲਓ ਜੀ, ਹੁਣ ਅਰਮਾਨ ਕੱਟ ਰਿਹਾ ਸਬਜ਼ੀ, ਕੰਮ ਲਾਤਾ ਆਪਾਂ। ਪੜ੍ਹੀ ਜਾਂਦਾ ਸੀ, ਪੜ੍ਹਤਾ ਪੜ੍ਹਤਾ ਰਿਹਾ ਨਹੀਂ ਸੀ ਇਹ।
ਲੱਗਿਆ ਮੈਂ ਆਪ ਲੱਗਿਆ ਮੈਂ ਪੜ੍ਹੀ ਵੀ ਜਾਂਦਾ ਸੀ। ਮੈਂ ਚੱਲ ਕੱਲ ਦੀ ਛੁੱਟੀ ਵੀ ਹੈਗੀ ਹੈ, ਪਰਸੋਂ ਦੀ ਵੀ ਹੈ।
ਦੋ ਦਿਨ
ਗੋਭੀ ਦਾ ਮੈਂ ਇੱਕ ਦਿਨ ਕੱਟਣੀ ਹੈ, ਪੜ੍ਹਾਈ ਤਾਂ ਰੋਜ਼ ਹੀ ਕਰਨੀ ਹੈ।
ਨਹੀਂ, ਪੜ੍ਹਾਈ ਜ਼ਰੂਰੀ ਹੈ, ਗੋਭੀ ਨਹੀਂ ਜ਼ਰੂਰੀ। ਗੋਭੀ ਦਿਖਾ ਅਰਮਾਨ ਆਪਣੀ ਕਹੇ ਜੀ ਵਧੀਆ, ਬਿਨਾਂ ਰੇ ਸਪਰੇ ਵਾਲੀ। ਕਿੰਨੀ ਸੋਹਣੀ ਗੋਭੀ ਹੈ, ਦੇਖੋ ਦੇਖੋ ਜੀ, ਕਿੰਨੀ ਘੈਂਟ ਗੋਭੀ ਹੈ। ਫੁੱਲ ਹਜੇ ਅੱਧਾ ਤਾਂ ਕੱਟਤਾ ਅਰਮਾਨ ਨੇ। ਦੇਖੋ ਗੋਭੀ ਕਿੰਨੀ ਘੈਂਟ ਹੈ।
ਇੱਕ ਵੀ ਚੁੰਡੀ ਵੀ ਨਹੀਂ ਕਹਿ ਸਕਦਾ ਕੋਈ।
ਹਾਂ, ਕੁਛ ਵੀ ਨਹੀਂ ਪਾਇਆ ਆਪਾਂ ਨੇ ਨਾ, ਕੱਲੀ ਰੂੜੀ ਦੀ ਰੇਹ ਪਾਈ ਸ਼ੁਰੂ ਸ਼ੁਰੂ ਚੋਂ ਵੀ, ਉਸ ਤੋਂ ਮਗਰੋਂ।
ਹਾਂ ਹੂੰ ਉਹ ਵੀ ਦੋ ਸਾਲ ਹੋ ਗਏ।
ਹਾਂ, ਆ ਜਦੋਂ ਲਾਈ ਆਪਾਂ ਸਬਜ਼ੀ ਉਦੋਂ ਦੀ ਪਾਈ ਹੋਈ ਆ ਉਹ ਵੀ ਹੈ ਨਾ।
ਉਹਦਾ ਉਦੋਂ ਹੀ ਲਾਈ ਹੋਈ, ਬਾਅਦ ਚ ਲੋੜ ਹੀ ਨਹੀਂ।
ਦੇਖੋ ਜੀ, ਬਹੁਤ ਵਧੀਆ ਅਰਮਾਨ ਨੇ ਸਬਜ਼ੀ ਤਿਆਰ ਕਰਤੀ। ਆਪਾਂ ਨੂੰ ਗਰਮੀ ਵੇਲੇ ਭਿੰਡੀਆਂ ਨਹੀਂ ਖਤਮ ਹੋਈਆਂ, ਦੇਖੀਆਂ ਤੁਸੀਂ ਸਾਰਿਆਂ ਨੇ। ਤੇ ਹੁਣ ਆਪਾਂ ਨੂੰ ਗੋਭੀ ਸਾਰੀ ਵੈਰਾਈਟੀ ਲੱਗੀ ਪਈ ਹੈ। ਚੱਲ ਆਪਣਾ ਘਰੇ ਸਰੀ ਜਾਂਦਾ, ਸਬਜ਼ੀ ਬਹੁਤ ਮਹਿੰਗੀ ਲੈਣੀ ਕਿਹੜਾ ਸੌਖੀ ਪਈ ਹੈ।
ਆਲੂ ਪਏ ਚ
ਆਲੂ ਧੋ ਕੇ ਲਿਆਂਦੇ
ਆਈ ਤੀ ਇੱਥੇ ਦੂੰਗਾ
ਨਾ? ਮੈਂ ਧੋ ਤਾਂ ਦਿੱਤੇ ਸੀ ਅਰਮਾਨ।
ਫੇਰ
ਤੇ ਮੱਝਾਂ ਆਪਣੀਆਂ ਨੀਰਾ ਖਾ ਰਹੀਆਂ ਨੇ।
ਤੇ ਆਪਾਂ ਖੋਆ ਕੱਟਾਂਗੇ, ਆਪਾਂ ਤੁਹਾਨੂੰ ਉੱਧਰ ਵੀ ਦਿਖਾਵਾਂਗੇ।
ਹਾਂਜੀ, ਅਰਮਾਨ ਅਰਮਾਨ ਕੱਢੂਗਾ, ਠੀਕ ਹੈ।
ਹੂੰ
ਸਹੀ ਕਰਦੀ ਗਲਤ ਸਹੀ ਜੇ ਮੈਂ ਵਧੀਆ ਇਕੱਲਾ ਬਣਾ ਦੇਂਗਾ ਅਰਮਾਨ? ਜੇ ਤੈਨੂੰ ਕੱਲਾ ਜਮਾ ਜੇ ਅਰਮਾਨ ਨੇ ਖੋਆ ਵਧੀਆ ਬਣਾਤਾ, ਤੈਨੂੰ ਆਰਡਰ ਦਿਆ ਕਰੋ ਵੱਧ ਤੋਂ ਵੱਧ ਤਿਆਰ ਕਰਕੇ, ਠੀਕ ਹੈ।
ਹੂੰ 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 ਹੂੰ
ਵੱਧ ਤੋਂ ਵੱਧ ਆਰਡਰ ਭੇਜਿਓ, ਆਪਾਂ ਤਿਆਰ ਕਰਕੇ ਖੋਆ ਭੇਜ ਦਿਆ ਕਰਾਂਗੇ ਅਰਮਾਨ।
ਹੂੰ ਟੁੱਕਰੀ ਨੂੰ ਕੋਈ ਕੋਈ ਨਾ ਹਜ਼ਾਰ ਰੁਪਏ ਲੈ ਲਿਆ ਕਰਨਾ ਅੱਧੇ ਘੰਟੇ ਦਾ।
ਓਕੇ, ਠੀਕ ਹੈ ਜੀ। ਜੇ ਇਹਨੇ ਗਲਤ ਵੀ ਕਰਤਾ ਵੀ ਤੁਹਾਨੂੰ ਦੱਸਾਂਗੇ, ਸਹੀ ਬਣਾਤਾ ਫਿਰ ਵੀ ਦੱਸਾਂਗੇ, ਠੀਕ ਹੈ ਜੀ।
ਠੀਕ ਹੈ ਜੀ।
ਤੇ ਬਸ ਥੋੜ੍ਹੇ ਜਿਹੇ ਰਹਿ ਗਏ, ਆਪਾਂ ਮੁਰੀਆਂ ਕਰੀ ਜਾਂਦੇ ਹਾਂ ਹੁਣ ਆਪਾਂ। ਥੋੜ੍ਹੀਆਂ ਜਿਹੀਆਂ ਰਹਿ ਗਈਆਂ ਆਪਣੀ ਮੁਰੀਆਂ, ਫਿਰ ਬਸ ਆਪਾਂ ਮਸ਼ੀਨ ਅੰਦਰ ਲੈ ਕੇ ਆਉਣੀ, ਠੰਡ ਹੋ ਗਈ।
ਜੀ ਮਿੱਤਰ, ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਆਪਣਾ ਖੁਰਚਣਾ ਨਾ ਉੱਤੇ ਪ੍ਰਛੱਤੀ ਤੇ ਪਿਆ, ਤੇ ਹੁਣ ਆਪਾਂ ਚਲੋ ਮਹਾ ਗੁਰਦੁਆਰੇ ਲਿਆਉਣੇ ਆਪਾਂ ਹੁਣ ਖੁਰਚਣਾ। ਮਾਨੇ ਉੱਤੇ ਚੜ੍ਹਨਾ ਪੂਰੇ ਕੱਪੜੇ ਸਾਰੇ ਲਿਬੜ ਜਾਣਗੇ ਜੀ ਫਿਰ। ਤੇ ਹੁਣ ਆਪਾਂ ਕੱਢਣ ਲੱਗੇ ਹਾਂ ਖੋਆ, ਤੇ ਸਾਢੇ ਛੇ ਹੋ ਗਏ ਨੇ, ਨੌ ਕੁ ਵਜੇ ਤੱਕ ਨਿਕਲ ਜੂਗਾ। ਤੇ ਅੱਜ ਫਿਰ ਆਪਾਂ ਖੁਰਚਣਾ ਲੈ ਕੇ ਘਰੇ ਚੱਲਦੇ ਹਾਂ। ਇਹ ਜੀ ਆਪਣਾ ਗੁਰਦੁਆਰਾ ਸਾਹਿਬ ਦੇਖਿਆ ਹੀ ਤੂੰ। ਚਲੋ ਫਿਰ ਆਪਾਂ ਖੁਰਚਣਾ ਲਿਆਈਏ, ਫਿਰ ਆਪਾਂ ਮਿਲਦੇ ਹਾਂ ਘਰੇ। ਜੀ ਮਿੱਤਰ, ਹੁਣ ਆਪਾਂ ਕੱਢ ਰਹੇ ਹਾਂ ਖੋਆ। ਕਿਵੇਂ ਦਾ ਲੱਗ ਰਿਹਾ ਮੈਂ ਖੋਆ ਕੱਢ ਰਹੇ ਆਪਾਂ?
ਬਹੁਤ ਵਧੀਆ ਲੱਗ ਰਿਹਾ। ਤੈਨੂੰ ਖੋਆ ਕੱਢ ਕੇ ਦੇਣਾ, ਪਹਿਲਾਂ ਪੰਜੀਰੀ ਤੂੰ ਖਾ ਲਈ ਹਨਾ।
ਨਾ ਇਹ ਤਾਂ ਚੱਕਦਾ ਪੰਜੀਰੀ ਦੀ ਨਹੀਂ ਹੈਗੀ।
ਨਹੀਂ, ਤੂੰ ਕੁਛ ਨਹੀਂ ਖਾਣਾ ਰਮਾਨ, ਤੇਰੀ ਮਾਰੀ ਦੇਖ ਕੇ ਨੇ ਖਿੱਚ ਲੱਗ ਰਹੀ ਠੰਡ ਤੇ।
ਏ ਬੇਇੱਜ਼ਤੀ ਨਾ ਕਰਾਂ, ਵਡਿਆਈ ਕਰ। ਇਹਦਾ ਆਪਾਂ ਦਸ ਦਿਨਾਂ ਚ ਹੀ ਖਾ ਜਾਂਗੇ ਮੰਮੀ, ਦੇਖ ਸਕਦੇ ਹੋ ਜੀ। ਤੇ ਮੰਮੀ ਨੇ ਬਾਲਟੀ ਵੀ ਹੁਣੀ ਕੋਲੇ ਰੱਖ ਲਈ, ਜਿਵੇਂ ਹੁਣੀ ਬਣ ਜੂ। ਇਹਦਾ ਕਾ ਡੇਢ ਘੰਟਾ ਦੋ ਘੰਟੇ ਲਾਊ ਇਹਦਾ ਮੰਮੀ, ਹਲੇ ਨਹੀਂ ਮੰਨਦਾ ਇਹ।
ਵੇ ਇਹ ਉਹ ਕਰਨਾ ਮਾੜਾ ਜਿਹਾ ਮਾੜਾ ਤੱਤਾ ਹੋ ਗਿਆ ਦੁੱਧ, ਜਦੋਂ ਦੁਬਾਰਾ ਧੋ ਕੇ ਵਿੱਚ ਪਾਵਾਂਗੇ, ਕਰੀਮ ਨਾਲ ਜੰਮੀ ਪਈ ਹੈ। ਘਰ ਦਾ ਦੁੱਧ ਆਪਣਾ, ਆਪਾਂ ਕਿਹੜਾ ਉਹ ਕਰਿਆ,
ਠੀਕ ਹੈ ਫੇਰ, ਠੀਕ ਹੈ। ਬਸ ਛੇਤੀ ਛੇਤੀ ਬਣ ਜੇ, ਨੌ ਵਜੇ ਤੱਕ ਬਣ ਜੂ ਨਾ, ਸੱਤ ਵਜ ਗਏ।
ਘਰ ਦਾ ਦੁੱਧ ਚ ਪਾਣੀ ਨਹੀਂ ਹੁੰਦਾ, ਆਪਾਂ ਕਿਹੜਾ ਆਪਾਂ ਇਹ ਬਾਹਰੋਂ ਦੁੱਧ ਲੈ ਤੋਂ ਔਖਾ ਹੁੰਦਾ।
ਫਿਰ ਫਿਰ ਤਾਂ ਹੁਣੀ ਬਣ ਜੂ ਬਸ, ਜੇ ਅੱਖਾਂ ਵਿੱਚੋਂ ਖੁੱਲ ਗਿਆ ਹਨਾ ਮੈਂ।
ਆਏ ਕਿਵੇਂ ਬਣਦੀ, ਮਿਹਨਤ ਦਾ ਭਾਲਦੀ ਹੈ ਚੀਜ਼
ਉਹ ਤਾਂ ਹੈ,
ਵੀ। ਇੰਨਾ ਕੁ ਫਰਕ ਹੁੰਦਾ ਘਰ ਦਾ ਦੁੱਧ, ਮੰਨ ਲਾ ਆਪਾਂ ਨੂੰ ਵੀ ਐਂ ਹੁੰਦਾ ਹਨਾ,
ਘਰ ਦਾ ਫਰਕ ਹੀ ਹੈ, ਘਰ ਦਾ ਘਰ ਦੇ।
ਫਰਕ ਪੈ ਜਾਂਦਾ।
ਪਿਛਲੇ ਸਾਲ ਵੀ ਆਪਾਂ ਘਰ ਦੀ ਕੱਢਿਆ ਸੀ
ਪਿਛਲੇ ਸਾਲ ਹਾਂ, ਜਦੋਂ ਆਪਣੀ ਉਹ ਦੂਜੀ ਮੱਝ ਸੂਈ ਆਪਰੇਸ਼ਨ ਤੋਂ ਬਾਅਦ, ਬੀਬੀ ਦੇ ਪਾਪੇ ਨੇ ਕੱਢਿਆ ਸੀ।
ਆਪਣੀ, ਉਦੋਂ ਉਹ ਸੀ ਹਨਾ। ਹਾਂ, ਉਦੋਂ ਬੀਬੀ ਤੇ ਪਾਪੇ ਨੇ। ਹਾਂ, ਸਾਲ ਹੋ ਗਿਆ ਹੈ ਵੀ ਤੈਨੂੰ ਵਧਾਈਆਂ ਵੀ, ਤੈਨੂੰ ਸਾਲ ਹੋ ਗਿਆ ਆਪਰੇਸ਼ਨ ਹੋਏ ਨੂੰ।
ਹਾਂ, ਇਹ ਆਪਰੇਸ਼ਨ ਦੇ ਬਾਅਦ ਵਧਾਈਆਂ ਰਵਾਂ ਨਹੀਂ ਕੋਈ ਕੋਈ ਨਾ ਦਿਓ ਮੈਨੂੰ ਵਧਾਈਆਂ, ਆਪਰੇਸ਼ਨ ਦੀਆਂ ਥੋੜਾ ਵਧਾਈਆਂ ਮੈਨੂੰ।
ਸਾਰੇ ਵਧਾਈਆਂ ਦਿਓ ਜੀ। ਚਲੋ ਫਿਰ ਆਪਾਂ ਕੱਢ ਲਈਏ, ਫਿਰ ਆਪਾਂ ਤੁਹਾਡੇ ਨਾਲ ਮਿਲਦੇ ਹਾਂ। ਬਣ ਬਣੀ ਜਾਣ ਤੇ ਆਪਾਂ ਵਿਚਾਲੇ ਵਿਚਾਲੇ ਤੁਹਾਨੂੰ ਦਿਖਾਈ ਜਾਵਾਂਗੇ। ਤੇ ਲਓ ਦਰਸ਼ਕੋ, ਤੁਸੀਂ ਦੱਸਿਓ ਤੁਸੀਂ ਕੱਢ ਲਿਆ ਆਪਾਂ ਨੂੰ ਜ਼ਰੂਰ ਦੱਸਿਓ। ਤੇ ਮੈਨੂੰ ਤਾਂ ਬਸ ਛੇਤੀ ਛੇਤੀ ਬਣ ਜੇ, ਆਪਾਂ ਚੱਕ ਲਈਏ, ਇੱਕ ਮਿੰਟ 'ਚ ਹੀ ਨਿਬੇੜ ਦੂੰ ਸਾਰਾ।
ਆਪਾਂ ਅਰਮਾਨ ਨੂੰ ਪਨੀਰ ਵੀ ਬਣਾ ਕੇ ਦਿੱਤੀ, ਇਹਦੇ ਡੈਡੀ ਨੂੰ ਮੇਥੀ ਬਣਾ ਕੇ ਦਿੱਤੀ ਤੇ ਮੈਨੂੰ ਖਵਾ ਸਿਆਲ ਦੀਆਂ ਸਾਰੀਆਂ ਰੈਸਪੀਆਂ ਬਣਾ ਬਣਾ ਦੇਈ ਜਾਂਦੇ ਇਹਨਾਂ ਨੂੰ।
ਚੱਕ ਤੇ ਮੈਂ ਪੰਜੀਰੀ ਖਾ ਗਿਆ, ਬਸ ਖਾਂਦਾ ਕੋਈ ਹੈ ਨਹੀਂ।
ਗਾਲਾਂ ਖਾਂਦੇ ਨੇ ਇਹ, ਕੋਈ ਵਗੈਰਾ ਕੁਝ ਨਹੀਂ ਖਾਂਦੇ, ਤੇਰੀਆਂ ਗਾਲਾਂ ਖਾਂਦੇ ਨੇ ਮੈਥੋਂ।
ਓ ਚਲੋ ਠੀਕ ਆ, ਬਣ ਜਾਂਦੇ ਇਹਨੂੰ। ਹਾਂਜੀ ਮਿੱਤਰੋ, ਹੁਣ ਆਪਣਾ ਖੋਆ ਵੀ ਲਵੇ ਲੱਗ ਚੁੱਕਿਆ। ਬਸ ਘੰਟਾ ਕੁ ਹੋਰ ਲੱਗੂ ਹਨਾ?
ਹੈਂ?
ਘੰਟਾ ਕੁ, ਅੱਧਾ ਘੰਟਾ, ਡੇਢ ਘੰਟਾ, ਘੰਟਾ ਲੱਗੂਗਾ ਜੀ ਹਲੇ।
ਡੇਢ ਘੰਟਾ ਤਾਂ ਆਰਾਮ ਨਾਲ ਲੱਗਦੇ, ਦੋ ਵੀ ਲੱਗ ਸਕਦੇ ਆ।
ਤੇ ਇਧਰੋਂ ਲਾ ਮੰਮੀ ਸਾਈਡਾਂ ਤੋਂ ਓਏ।
ਲਾਉਣੀ ਆ ਪੁੱਤ।
ਤੇ ਆ ਦੇਖ ਸਕਦੇ ਹੋ ਆਪਾਂ ਰੋਟੀ ਵੀ ਖਾ ਲਈ, ਮੰਮੀ ਨੇ ਵੀ ਖਾ ਲਈ ਜੀ। ਹੁਣ ਮੰਮੀ ਕਰੀ ਜਾਂਦੀ ਆ ਆਪਦੀ ਮਾਤਾ ਨਾਲ ਗੱਲ। ਆ ਦੇਖ ਸਕਦੇ ਹੋ ਹੈੱਡਫੋਨ ਲੱਗਿਆ ਹੁੰਦਾ, ਬਸ ਚੌਵੀ ਘੰਟੇ ਕੰਨ 'ਚ ਰਹਿੰਦਾ, ਦੇਖ ਸਕਦੇ ਹੋ।
ਹਾਂ ਹਾਂ, ਕੱਲ ਤੜਕੇ ਰਾਤ ਖਾਂਦਾ, ਤਿੰਨ ਡੰਗਾਂ ਨਾਲ ਕਰਦਾ ਤੜਕੇ ਵਾਲਾ।
ਤੇ ਦੇਖ ਸਕਦੇ ਹੋ ਬਸ ਲਵੇ ਲੱਗ ਗਿਆ, ਤੁਹਾਨੂੰ ਆਪਾਂ ਦਿਖਾਵਾਂਗੇ ਜਦੋਂ ਬਣ ਗਿਆ। ਆਹ ਫੋਨ ਪਿਆ, ਫੋਨ ਇੱਧਰ ਦੇਖੋ, ਹੈੱਡਫੋਨ ਦੇਖੋ, ਚੈੱਕ ਕਰੋ ਕਿਵੇਂ ਲਾਇਆ ਮੰਮੀ ਨੇ।
ਗੱਲ ਕਰੀ ਜਾਂਦੀ ਬੀਬੀ ਨੇ, ਗੱਲ ਕਰੀ ਜਾਂਦੀ ਹੈ।
ਚੱਲ ਚਾਏ ਕਰਕੇ ਲਾਇਆ ਪਿਆ, ਦੁਬਾਰੇ ਨਾ ਡੇਗਦੀ ਉਹਨੂੰ।
ਨਹੀਂ ਦੇਖਦੀ ਐ ਕਿਵੇਂ ਡੇਗੂ ਐ?
ਸਹੀ ਨਹੀਂ ਲਾਇਆ ਤੂੰ। ਹੁਣ ਕਿਹੜਾ ਹੈਗਾ ਕੋਈ, ਹੁਣ ਤਾਂ ਸਮਾਰ ਕੇ ਲਾ ਲਾ।
ਕਿਉਂ
ਹੁਣ ਕਿਹੜਾ ਵੀ ਬਾਹਰ ਵਜਾਈ ਜਾਂਦਾ ਉਹ ਕੋਈ, ਉਹ ਤਾਂ ਚੱਲ ਦੁਪਹਿਰੇ ਤੂੰ ਸਹੀ ਕਰਕੇ ਲਾਇਆ ਇਹਨੂੰ।
ਨਾ ਹੁਣ ਸੈੱਟ ਹੈ ਅਰਮਾਨ, ਜਮਾ ਸੈੱਟ
ਕਿੱਥੇ ਸੈੱਟ ਆ ਦੇਖੋ ਜੀ, ਇੱਧਰ ਕਰੀ ਦਿਖਾ ਦਿਖਾਵਾਂ।
ਨਹੀਂ ਪੁੱਤ, ਮੈਂ ਸੈੱਟ ਹੈ। ਫਿਰ ਮੈਨੂੰ ਬਾਜ ਜੀ ਬਾਹਲੀ ਐ ਆਊਟ ਜੀ ਹੋ ਜਾਂਦੀ ਹੈ, ਮੈਂ ਤਾਂ ਹੀ ਲਾਉਣੀ ਹੁੰਦੀ ਹੈ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇਖੋ ਜੀ ਕਿਵੇਂ ਲਾਇਆ ਜੀ ਹੁਣ। ਚਲੋ ਬਾਕੀ ਬਣ ਜਾਂਦੇ, ਆਪਾਂ ਫਿਰ ਦਿਖਾਉਣੇ ਆਪਾਂ ਰੋਟੀ ਖਾ ਲਈ ਜੀ।
ਕਹਿੰਦਾ ਹੈੱਡਫੋਨ।
ਮਿੱਤਰੋ ਫਾਈਨਲੀ ਆਪਣਾ ਖੋਆ ਬਣ ਚੁੱਕਿਆ ਹੈਗਾ ਤੇ ਦੇਖ ਸਕਦੇ ਹੋ ਜੀ ਦੇਖਣ ਦੇ ਵਿੱਚ ਕਿਵੇਂ ਲੱਗ ਰਿਹਾ। ਮੈਂ ਵਧੀਆ ਬਣ ਗਿਆ ਨਾ, ਛੇਤੀ ਨਿਕਲ ਗਿਆ ਨਾ।
ਹੂੰ
ਦੇਖ ਸਕਦੇ ਹੋ ਪੂਰਾ ਘੈਂਟ ਆ ਜੀ। ਤੇ ਇੱਧਰ ਮੰਮੀ ਹੁਣ ਭੁੰਨ ਰਹੀ ਹੈ ਜੀ ਆਹ ਆਟਾ। ਇਹ ਦੇਸੀ ਤਰੀਕੇ ਨਾਲ ਪੂਰਾ ਆਪਾਂ ਘੈਂਟ ਬਣਾਇਆ ਜੀ ਆਪਾਂ ਹਨਾ ਮੰਮੀ?
ਹੋਰ
ਨਹੀਂ ਅੱਧੇ ਲੋਕ ਦੇਖ ਸਕਦੇ ਹੋ ਜੀ। ਇਹ ਇਹਦੇ ਵਿੱਚ ਨਾ ਆਪਣੇ ਘਰ ਦੇ ਦੁੱਧ ਦੇ ਵਿੱਚ ਪਾਣੀ ਵੀ ਨਹੀਂ ਸੀਗਾ ਇੱਕ, ਤਾਂ ਹੀ ਦੋ ਘੰਟੇ ਵਿੱਚ ਬਣ ਗਿਆ।
ਦੋ ਘੰਟਿਆਂ 'ਚ ਆਪਣਾ ਤਿਆਰ ਹੋ ਗਿਆ ਜੀ।
ਨਹੀਂ ਬਹੁਤ ਟਾਈਮ ਲੈਂਦਾ ਪਾਣੀ ਵਾਲਾ ਦੁੱਧ ਜੀ, ਜਿਹਦੇ ਵਿੱਚ ਬਾਹਰਲਾ ਦੁੱਧ ਨਾਲੇ ਔਖਾ ਹੁੰਦਾ, ਨਾਲੇ ਪਾਣੀ ਹੁੰਦਾ, ਉਹ 'ਚ ਬਹੁਤ ਟਾਈਮ ਨਾਲ ਬਣਦਾ ਉਹ ਹਨਾ।
ਬਾਹਰਲਾ ਦੁੱਧ ਔਖਾ ਹੋ, ਉਹ ਤਾਂ ਟਾਈਮ ਖਾਂਦੀ ਹੈ ਪੁੱਤ। ਦੋ ਘੰਟੇ ਸਹੀ। ਹੁਣ ਆਪਾਂ ਹੁਣ ਆਟਾ ਭੁੰਨਣ ਲੱਗ ਗਏ ਦੋ ਘੰਟੇ 'ਚ, ਦੋ ਘੰਟਿਆਂ 'ਚ ਥੋੜਾ
ਦੋ ਘੰਟੇ ਜਮਾ ਰੈਡੀ ਹੋ ਗਿਆ ਖੋਆ, ਦੇਖ ਸਕਦੇ ਹੋ। ਤੇ ਪੂਰਾ ਘੈਂਟ ਲੱਗ ਰਿਹਾ ਦੇਖਣ ਦੇ ਵਿੱਚ ਵੀ। ਇੱਧਰ ਮੰਮੀ ਭੁੰਨ ਰਹੀ ਆਟਾ ਜੀ,
ਆਟਾ ਵੀ ਆਪਾਂ ਥੋੜਾ ਹੀ ਪਾਵਾਂਗੇ।
ਬਾਹਲਾ ਨਹੀਂ ਪਾਉਂਦੇ ਹਨਾ।
ਆਟੇ ਤੋਂ ਕੀ ਰੋਟੀਆਂ ਤਾਂ ਖਾਂਦਾ ਅਰਮਾਨ ਫਿਰ, ਹਨਾ ਅਰਮਾਨ?
ਹਾਂ ਮੰਮੀ ਸੁਣਾ ਰਹੀ ਹੈ ਬੱਚੀ ਸੇ ਪਿੱਛੇ ਸੁਣਾ ਰਹੀ ਹੈ।
ਜੇ ਜੇ ਹੁਣ ਗੱਲਾਂ ਆਟਾ ਹੀ ਮਾਰਾਂਗੀ ਫਿਰ।
ਹਾਂਜੀ ਮੰਮਾ ਬਹੁਤ ਕੁਛ ਨਹੀਂ ਕੁਛ ਨਹੀਂ।
ਕੀ ਕਹਿ ਰਿਹਾ ਹੁਣ ਦੱਸ, ਉੱਚੀ ਬੋਲ ਮਾੜਾ ਜਿਹਾ, ਮੈਨੂੰ ਸੁਣਾ ਦੇ।
ਉਧਰ ਦੇਖ ਸਕਦੇ ਹੋ ਚੰਦ ਵੀ ਉੱਤੇ ਆ ਗਿਆ, ਪਹਿਲਾਂ ਨੀਚੇ ਹੀ ਮੈਂ ਕੰਧ ਕੋਲੇ। ਤੇ ਫੁੱਲ ਰੈਡੀ ਹੋਣ ਦੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ।
ਇਹ ਮੇਰਾ ਸ਼ਾਲ ਉਹ ਪਿਆ ਜੀ, ਮੈਂ ਕੇਸ ਕੀ ਬੰਨੀ ਹੋਈ ਆ, ਗਰੁੱਪ ਟੋਪਾ ਜਿਹਾ ਬੰਨੀ ਬੈਠੀ ਆ।
ਆਏ ਮਰੀ ਨਾ ਸਰੋਪਾ ਨਹੀਂ ਕੇਸ ਕੀ। ਤੇ ਚਲੋ ਇਹਨੂੰ ਆਪਾਂ ਫੁੱਲ ਰੈਡੀ ਕਰ ਲਈਏ, ਫਿਰ ਨੀਚੇ ਨਾ ਲੱਗ ਜੇ, ਐਨੀ ਮਿਹਨਤ ਕਿਤੇ ਸਾਰੀ ਜਾਵੇ।
ਹੋਰ ਥੱਲੇ ਨਾ ਲੱਗਣ ਨਹੀਂ ਭਰਾਵਾ, ਹੁਣ ਸਾਂਭ ਲੈ।
ਹੂੰ ਫੁੱਲ ਸਾਹਮਣੇ ਹੋਇਆ ਬਸ, ਤੁਸੀਂ ਕਰੀ ਜਾਓ ਆਪਦਾ ਕੰਮ। ਚਲੋ ਕਰ ਲਈਏ ਫਿਰ ਇਹਨੂੰ ਵੀ। ਹਾਂਜੀ ਮਿੱਤਰੋ, ਹੁਣ ਆਪਣੇ ਉਸਤਾਦ ਜੀ ਆਪ ਮੂਹਰੇ ਹੋਏ ਨੇ ਖੋਆ ਕੱਢਣ ਲਈ। ਸਾਨੂੰ ਦੋਨਾਂ ਨੂੰ ਕਹਿੰਦੇ ਹੁਣ ਪਰੇ ਹੋ ਜਾਓ, ਮੈਂ ਮੂਹਰੇ ਹੁੰਨਾਗਾ। ਤੇ ਗੋ ਕੋ ਮਿੱਤਰੋ ਆਪਣਾ ਖੋਆ ਬਣ ਚੁੱਕਿਆ ਹੈਗਾ ਤੇ ਪੂਰਾ ਘੈਂਟ ਬਣਿਆ ਜੀ। ਡੈਡੀ ਕਿਵੇਂ ਬਣ ਲੱਗ ਰਿਹਾ ਤੁਹਾਨੂੰ ਦੇਖਣ 'ਚ ਹੈ? ਡੈਡੀ ਵੀ ਹੁਣੀ ਆਇਆ ਸੀ ਤੇ ਡੈਡੀ ਵਿਚਾਰਾ ਨਹਾ ਨੂਹ ਕੇ ਰੋਟੀ ਖਾ ਕੇ ਲੱਗ ਗਿਆ ਆਪਣੇ ਨਾਲ ਮਦਦ ਕਰਾਉਣ।
ਤੇ ਦੇਖ ਸਕਦੇ, ਚੈੱਕ ਕਰ ਸਕਦੇ ਹੋ, ਪੂਰਾ ਘੈਂਟ ਬਣਿਆ ਹੈਗਾ ਹਨਾ।
ਲਿਆਵਾਂ ਫਿਰ ਉਹ
ਲਿਆ।
ਤੁਸੀਂ ਵੀ ਕਮੈਂਟਾਂ ਵਿੱਚ ਦੱਸਿਓ, ਤੁਸੀਂ ਵੀ ਖੋਆ
ਇਹਦਾ ਕੱਚਾ ਜਿਹਾ ਕੱਢਣਾ
ਹੈ।
ਕੱਢਿਆਗਾ। ਕੱਚਾ ਦਾ ਕੀ ਕਰਨਾ ਹੈ, ਹੰਡਿਆ ਹੋਇਆ ਕੱਚਾ ਵੀ ਵਧੀਆ ਲੱਗਦਾ।
ਅੜਿਆ ਹੋਇਆ ਸੀ। ਹਾਂ,
ਸਮਾਰ ਘੈਰ ਲਾ ਦੇ ਡੈਡੀ, ਪੂਰਾ ਘੈਂਟ ਆ।
ਫਿਰ ਆਟੇ ਦਾ ਕੀ ਖਾਊਂਗੇ ਕਿ ਪਾਉਣਾ ਮੈਂ ਬੜਾ ਆਟਾ ਖਰਾਬ,
ਦੇਖੋ ਆਟਾ ਵਾਲਾ ਕੀ ਕਰਨਾ ਮੈਂ,
ਚੱਲ ਰਹਿਣ ਦੇ,
ਕੱਲਾ ਆਟਾ ਕੀ ਕਰਨਾ ਬੜਾ ਆਟਾ ਵਿੱਚ ਦੀ ਇੱਕ ਦਿਨ ਫੇਰ ਕੱਢ ਲਾਂਗੇ ਜ਼ਰੂਰ।
ਬਾਹਲਾ ਆਟਾ ਨਹੀਂ ਹੋ ਜਾਂਦਾ ਫਿਰ ਹੋਰ ਉੱਤੇ ਆ ਗਿਆ ਉਹ।
ਕੱਢ ਲੈ।
ਆਪ ਦੀ ਮੱਝ ਕਢਾਇਆ ਵੀ ਬਗਾਨਾ ਹੁਣ ਦੁੱਧ ਲੈਤਾ ਗੱਪਾ ਹਨਾ, ਔਖਾ ਹੋ ਜਾਂਦਾ। ਜਦੋਂ ਮਰਜ਼ੀ ਕੱਢ ਲਓ।
ਉਹਨੂੰ ਕਹਿੰਦਾ ਕੱਲਾ ਆਟਾ ਕੀ ਖਾਣਾ ਫਿਰ ਤੁਸੀਂ
ਤੇ ਚੱਕੋ, ਆਪਾਂ ਪਾਠ ਲਾਈ ਬੈਠੇ ਸੀ, ਬਸ ਪਾਠ ਵੀ ਹੋਇਆ ਚ
ਹੋਰ ਵੀ ਪਾਇਆ ਸਮਾਨ ਇਹ ਚ ਤਾਂ।
ਨਾ ਕੁਛ ਨਹੀਂ ਪਾਇਆ,
ਬਸ ਜਮਾ ਸ਼ੁੱਧ ਹੈ, ਇਕੱਲਾ ਹੀ ਖੋਆ ਹੈ।
ਕੁਛ ਨਹੀਂ ਪਾਇਆ ਵਿੱਚ।
ਤੇ ਚੱਕੋ ਮਿੱਤਰੋ, ਬਣ ਗਿਆ ਖੋ ਖੋਆ ਆਪਣਾ। ਲੋ ਮਿੱਤਰੋ, ਬਣ ਚੁੱਕਿਆ ਆਪਣਾ ਖੋਆ।
ਲਾਉਣਾ ਤਾਂ ਜੀ
ਕੀ ਆ ਉਹ ਤਾਂ ਨਹੀਂ ਬੈਠੇ ਪਾਣੀ ਤੋਂ ਖਿੱਚੀ ਜਾਵਾਂਗੇ।
ਮਾਰ ਦੇ, ਦੇਖ ਲੈ ਹੁਣ ਤਾਂ ਸਮਾਨ ਕੇ।
ਵਧੀਆ
ਲੋ ਜੀ ਮਿੱਤਰੋ, ਆਪਣਾ ਖੋਆ ਬਣ ਕੇ ਹੋ ਗਿਆ ਜਮਾ ਫੁੱਲ ਰੈਡੀ। ਤੇ ਦੇਖੋ ਜੀ ਕਿਵੇਂ ਲੱਗ ਰਿਹਾ ਹੈਗਾ।
ਹਨੇਰਾ ਕਰਕੇ ਥੋੜਾ ਕਲਰ ਸਹੀ ਨਹੀਂ ਆ ਰਿਹਾ, ਹੁਣ ਬਹੁਤ ਘੈਂਟ ਬਣਿਆ।
ਸਵੇਰੇ ਦਿਖਾਵਾਂਗੇ ਬਾਕੀ ਤੁਹਾਨੂੰ ਆਪਾਂ, ਠੀਕ ਹੈ, ਅਗਲੇ ਬਲੌਗ ਵਿੱਚ ਦੇਖਣਾ ਆਪਣਾ ਖੋਆ, ਠੀਕ ਹੈ ਡੈਡੀ?
ਠੀਕ ਹੈ।
ਤੇ ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ ਜਾਣ ਲੱਗਿਆ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਖੋਆ ਕੱਢ ਕੇ ਖਾਇਆ ਕਰੋ ਹਨਾ ਵੀ ਖਰਾਕਾਂ।
ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀ ਆਪਣਾ ਬਲੌਗ ਵਧੀਆ ਲੱਗਿਆ ਹੋਊ।
ਸਾਨੂੰ ਹੋ ਗਿਆ ਸਾਢੇ ਨੌ ਦੇ ਵਿੱਚ ਕੰਮ ਫਤਿਹ,
ਸਾਢੇ ਨੌ ਵਿੱਚ ਸਾਢੇ ਨੌ ਹੋ ਗਏ ਜਮਾ, ਤੇ ਆਪਣਾ ਕੰਮ ਹੋ ਗਿਆ ਫਤਿਹ।
ਸਾਢੇ ਨੌ ਢਾਈ ਘੰਟਿਆਂ ਵਿੱਚ ਖੋਆ ਰੈਡੀ ਹੋ ਗਿਆ।
ਢਾਈ ਘੰਟੇ ਵਿੱਚ ਜਮਾ ਫੁੱਲ ਰੈਡੀ ਹੋ ਗਿਆ।
ਕਿੰਨੇ ਕੋ ਦੁੱਧ ਦਾ ਉਵੇਂ ਵੀ ਦੱਸ।
ਦਸ
ਅੱਠ ਹਾਂ ਨੌ ਦਸ ਲੀਟਰ ਹੈਗਾ ਸੀ ਆਰਾਮ ਦਾ।
ਨੌ ਦਸ ਲੀਟਰ ਹੈਗਾ ਸੀ ਜੀ, ਤੇ ਢਾਈ ਘੰਟੇ ਵਿੱਚ
ਦਸ ਲੀਟਰ ਦਾ ਢਾਈ ਘੰਟਿਆਂ ਚ ਖੋਆ ਨਿਕਲ ਗਿਆ।
ਜਮਾ ਘਰ ਦਾ ਸ਼ੁੱਧ ਦੇਸੀ ਦੁੱਧ ਸੀ।
ਆਟਾ ਆਪਾਂ ਬਿਲਕੁਲ ਥੋੜਾ ਜਿਹਾ ਪਾਇਆ, ਜਮੀ ਥੋੜਾ ਜਿਹਾ ਪਾਇਆ, ਅੱਧਾ ਕੀ ਪਾਇਆ ਕਿਲੋ ਬਸ।
ਅੱਧਾ ਕੁ ਕਿਲੋ ਹੀ ਪਾਇਆ, ਕਿਲੋ ਕੱਪਾ ਅੱਧਾ ਕਿਲੋ ਹੀ ਪਾਇਆ ਜੀ, ਆਪਾਂ ਬਾਹਲਾ ਨਹੀਂ ਪਾਉਂਦੇ ਕਿਉਂਕਿ ਫਿਰ ਫਾਇਦਾ ਕੀ ਆਹ ਰੋਟੀ ਖਾ ਲਓ। ਤੇ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਦਾ।